ਇਸ ਖਾਕੀ ਸਰੀਰ ਦੇ ਬਾਹਠਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਜ਼ਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਲਿਖ ਕੇ ਸੁਚੇਤ ਕਰ ਰਹੇ ਹਨ। ਬਾਹਠ ਸਾਲ ਗੁਜ਼ਰੇ ਬਿਨਾਂ ਬੰਦਗੀ ਤੋਂ, ਰਿਹਾ ਬੰਦਿਆ ਪੇਟ ਸਤਾਵਦਾ ਈ। ਪੇਟ ਚੰਦਰਾ ਸਿਦਕ ਨਾ ਰਹਿਣ ਦਿੰਦਾ, ਠੱਗੀ ਦਗਾ ਫਰੇਬ ਕਮਾਵਦਾ ਈ। ਪੇਟ ਚੰਦਰਾ ਕੱਢ ਕੇ ਦੇਸ ਵਿੱਚੋਂ, ਜਾ ਕੇ ਦੇਸ ਪਰਦੇਸ ਰੁਲਾਵਦਾ ਈ। ਪੇਟ ਚੰਦਰਾ ਦੇਖ ਲੈ ਮਿਹਤਰਾਂ ਨੂੰ, ਮੈਲਾ ਸੀਸ ਤੇ ਰੋਜ਼ ਝੁਕਾਵਦਾ ਈ। ਪੇਟ ਚੰਦਰਾ ਗਲੀ ਦੇ ਮੰਗਤਿਆਂ ਨੂੰ, ਠੂਠਾ ਹੱਥ ਦੇ ਵਿੱਚ ਫੜਾਵਦਾ ਈ। ਪੇਟ ਚੰਦਰਾ ਮਟਕ ਨਾ ਰਹਿਣ ਦਿੰਦਾ, ਗਲੀ ਗਲੀ ਦੀ ਖੈਰ ਮੰਗਾਵਦਾ ਈ। ਇਸ ਪੇਟ ਨੇ ਪੱਟਿਆ ਮੁਲਕ ਸਾਰਾ, ਇੱਕ ਘੜੀ ਆਰਾਮ ਨਾ ਪਾਵਦਾ ਈ। ਪੇਟ ਚੰਦਰਾ ਉੱਡਦਿਆਂ ਪੰਛੀਆਂ ਨੂੰ, ਲਿਆ ਕੇ ਜਾਲ ਦੇ ਵਿੱਚ ਫਸਾਵਦਾ ਈ। ਇਸ ਪੇਟ ਦਾ ਮਾਰਿਆ ਫਿਰੇ ਭੌਂਦਾ, ਬੰਦਾ ਰਾਮ ਦਾ ਨਾਮ ਭੁਲਾਵਦਾ ਈ। ਪੇਟ ਚੰਦਰਾ ਮਾਸ ਦੇ ਖਾਣਹਾਰਾ, ਗਲ ਜੀਵ ਦੇ ਛੁਰੀ ਚਲਾਵਦਾ ਈ। ਇਸ ਪੇਟ ਦਾ ਮਾਰਿਆ ਪਾਪ ਕਰਦਾ, ਪੇਟ ਦੋਜ਼ਖਾਂ ਵਿੱਚ ਪਹੁੰਚਾਵਦਾ ਈ। ਰੌਲਾ ਪੇਟ ਅਨਾਜ ਦਾ ਨਾਸ ਕਰਦਾ, ਸਬਰ ਇਸ ਨੂੰ ਕਿਤੇ ਨਾ ਆਵਦਾ ਈ। ਪੇਟ ਚੰਗਿਆਂ ਭੋਗ ਪਦਾਰਥਾਂ ਨੂੰ, ਪਾਪੀ ਚੰਦਰਾ ਚਿੱਤ ਭਟਕਾਵਦਾ ਈ। ਅੱਖੀਂ ਵੇਖ ਲੈ ਜਗਤ ਜਹਾਨ ਸਾਰਾ, ਪੇਟ ਕਾਰਣੇ ਤਾਲ ਵਜਾਵਦਾ ਈ। ਪੰਜੇ ਇੰਦਰੇ ਜਿਨ੍ਹਾਂ ਨੇ ਵਸ ਕੀਤੇ, ਰਿਹਾ ਤਿਨਾਂ ਨੂੰ ਪੇਟ ਸਤਾਵਦਾ ਈ। ਪੇਟ ਚੰਦਰਾ ਸੰਤ ਤਿਆਗੀਆਂ ਨੂੰ, ਫੇਰ ਜਗਤ ਕੇ ਬੀਚ ਲਿਆਵਦਾ ਈ। ਮਾਇਆ ਜਿਨ੍ਹਾਂ ਤਿਆਗੀ ਆ ਤਿਆਗ ਦਿੱਤੀ, ਪੇਟ ਤਿਨਾਂ ਤੋਂ ਸਵਾਲ ਕਰਾਵਦਾ ਈ। ਮਾਇਆ ਜਿਨ੍ਹਾਂ ਤਿਆਗੀਆਂ ਤਿਆਗ ਦਿੱਤੀ, ਪੇਟ ਤਿਨਾਂ ਤੋਂ ਸਵਾਲ ਕਰਾਵਦਾ ਈ। ਸਾਧੂ ਤਿਆਗ ਦੇ ਵਿਸ਼ੇ ਵਿਕਾਰ ਮਾਇਆ, ਐ ਪਰ ਅੰਨ ਨਾ ਛੱਡਿਆ ਜਾਵਦਾ ਈ। ਅੰਨ ਮੰਗੀਏ ਆਖਦੇ ਲੋਭ ਲੋਭੀ, ਅੰਨ ਛੱਡੀਏ ਪ੍ਰਾਣ ਉੱਡ ਉੱਡ ਜਾਵਦਾ ਈ। ਪੂਰਨ ਬ੍ਰਹਮ ਦੇ ਨਾਲ ਜੇ ਹੋਏ ਪੂਰਨ, ਭੁੱਖ ਤ੍ਰੇਹ ਨਾ ਉਹਨਾਂ ਸਤਾਵਦਾ ਈ। ਦਇਆ ਸਿੰਘ ਨਾ ਦੇਖਦਾ ਜਗਤ ਨੂੰ ਮੈਂ, ਜੇਕਰ ਰੱਬ ਨਾ ਪੇਟ ਲਗਾਵਦਾ ਈ। ਦਇਆ ਸਿੰਘ ਨਾ ਦੇਖਦਾ ਜਗਤ ਨੂੰ ਮੈਂ, ਜੇਕਰ ਰੱਬ ਨਾ ਪੇਟ ਲਗਾਵਦਾ ਈ।